ਜੰਮੂ-ਕਸ਼ਮੀਰ ਦੀਆਂ ਦਸ ਸਾਲਾਂ ਬਾਅਦ ਹੋਣ ਜਾ ਰਹੀਆਂ ਚੋਣਾਂ ਪੂਰੇ ਦੇਸ਼ ਦਾ ਧਿਆਨ ਆਪਣੇ ਵੱਲ ਖਿੱਚ ਰਹੀਆਂ ਨੇ। ਇਸ ਵਾਰ ਨੈਸ਼ਨਲ ਕਾਨਫਰੰਸ ਅਤੇ ਕਾਂਗਰਸ ਪਾਰਟੀ ਦੋਨੋਂ ਮਿਲ ਕੇ ਕਈ ਹਲਕਿਆਂ ਤੇ ਚੋਣ ਲੜ ਰਹੀਆਂ ਨੇ। ਦੂਜੇ ਪਾਸੇ ਪੀਡੀਪੀ ਅਤੇ bjp ਵੱਖੋ-ਵੱਖ ਹੋ ਕੇ ਚੋਣ ਮੈਦਾਨ ਵਿੱਚ ਕੁੱਦੀਆਂ ਨੇ। ਜਿੱਥੇ ਜੰਮੂ-ਕਸ਼ਮੀਰ ਚੋਣਾਂ ਦਾ ਇੱਕ ਫੇਸ ਮੁਕੰਮਲ ਹੋ ਚੁੱਕਿਆ ਹੈ, ਉੱਥੇ ਹਾਲੇ ਦੋ ਫੇਸ ਦੀਆਂ ਚੋਣਾਂ ਹੋਣੀਆਂ ਬਾਕੀ ਨੇ। ਇਸ ਵਾਰ ਬਾਰਾਮੂਲਾ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਂਬਰ ਪਾਰਲੀਮੈਂਟ ਬਣੇ ਅਤੇ ਦੋ ਵਾਰ ਦੇ ਵਿਧਾਇਕ ਰਹੇ ਇੰਜੀਨੀਅਰ ਰਾਸ਼ੀਦ ਦੀ ਪਾਰਟੀ ਵੀ ਜੰਮੂ-ਕਸ਼ਮੀਰ ਦੇ ਵੋਟਰਾਂ ਤੇ ਚੰਗਾ ਅਸਰ ਛੱਡ ਰਹੀ ਹੈ। ਧਾਰਾ ਤਿੰਨ ਸੌ ਸੱਤਰ ਨੂੰ ਲੈ ਕੇ ਵੋਟਰਾਂ ਦਾ ਗੁੱਸਾ bjp ਦੇ ਲਈ ਮਾਹੌਲ ਔਖਾ ਕਰ ਰਿਹਾ ਹੈ। ਦੂਜੇ ਪਾਸੇ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਆਪਣੇ ਤਰੀਕੇ ਨਾਲ ਧਾਰਾ ਤਿੰਨ ਸੌ ਸੱਤਰ ਖਤਮ ਕਰਨ ਨੂੰ ਲੈ ਕੇ ਵੱਡਾ ਲਾਹਾ ਖੱਟਣ 'ਚ ਕਾਮਯਾਬ ਹੋ ਸਕਦੀ ਹੈ। ਪੀਡੀਪੀ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੀ ਹੈ। ਬਹੁਤ ਸਾਰੇ ਚਿਹਰੇ ਜੰਮੂ-ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇਸ ਵਾਰ ਖਾਸ ਨੇ। ਇਹਨਾਂ ਵਿੱਚ ਹੀ ਆਪਣੀ ਕਿਸਮਤ ਅਜਮਾ ਰਹੇ ਚਿਹਰਿਆਂ 'ਚੋਂ ਇੱਕ ਚਿਹਰਾ, ਜਿਸ ਦਾ ਨਾਮ ਹੈ Pawan Khajuria, ਜਿਸ ਨੇ ਦੋ ਹਜ਼ਾਰ ਚੌਦਾਂ ਵਿੱਚ ਵਿਧਾਨ ਸਭਾ ਹਲਕਾ ਉਧਮਪੁਰ ਤੋਂ ਚੋਣ ਲੜੀ ਤਾਂ ਵੀਹ ਹਜ਼ਾਰ ਤੋਂ ਵੱਧ ਵੋਟਾਂ ਪ੍ਰਾਪਤ ਕੀਤੀਆਂ। ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਹੁਣ ਜੰਮੂ-ਕਸ਼ਮੀਰ ਦੀਆਂ ਹੋ ਰਹੀਆਂ ਵਿਧਾਨ ਸਭਾ ਚੋਣਾਂ 'ਚ Pawan Khajuria ਨੂੰ ਉਮੀਦ ਸੀ ਕਿ ਉਸ ਨੂੰ ਪਾਰਟੀ ਟਿਕਟ ਜ਼ਰੂਰ ਦੇਵੇਗੀ। ਉਮੀਦ ਇਸ ਕਰਕੇ ਰਹੀ ਕਿ ਪਾਰਟੀ ਨੇ ਟਿਕਟ ਕੱਟਣ ਤੋਂ ਇੱਕ ਦਿਨ ਪਹਿਲਾਂ ਤੱਕ ਵੀ Pawan Khajuria ਤੋਂ ਕੰਮ ਲੈਤਾ, ਜਾਣੀ ਕਿ ਕਈ ਪ੍ਰੋਗਰਾਮਾਂ ਦੇ ਵਿੱਚ ਉਹ ਸ਼ਾਮਲ ਹੋਏ। ਪਰ Pawan Khajuria ਦੀ ਟਿਕਟ bjp ਦੇ ਵੱਲੋਂ ਕੱਟ ਦਿੱਤੀ ਜਾਂਦੀ ਹੈ ਤੇ ਇਹ ਟਿਕਟ ਕੱਟ ਕੇ ਉਧਮਪੁਰ ਈਸਟ ਹਲਕੇ ਤੋਂ ਆਰ ਐਸ ਪਠਾਨੀਆ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ। ਉਸ ਤੋਂ ਬਾਅਦ Pawan Khajuria ਨੇ ਆਪਣੇ ਵਰਕਰਾਂ ਦੇ ਨਾਲ ਇੱਕ ਮੀਟਿੰਗ ਤੈਅ ਕੀਤੀ ਤਾਂ ਉਸ ਮੀਟਿੰਗ ਨੇ ਵੱਡੇ ਇਕੱਠ ਦਾ ਰੂਪ ਧਾਰਨ ਕੀਤਾ। ਉਸ ਤੋਂ ਬਾਅਦ ਮੀਟਿੰਗ ਇੱਕ Pawan Khajuria ਦੇ ਵੱਲੋਂ ਹੋਰ ਕੀਤੀ ਜਾਂਦੀ ਹੈ। ਉਸ ਮੀਟਿੰਗ ਦੇ ਵਿੱਚ ਇਹ ਤੈਅ ਕਰ ਦਿੱਤਾ ਜਾਂਦਾ ਹੈ ਕਿ Pawan Khajuria ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਹੋਣਗੇ। ਲੋਕਾਂ ਦਾ ਭਾਰੀ ਸਮਰਥਨ ਮਿਲਦਾ। ਉਸ ਤੋਂ ਬਾਅਦ ਇੱਕ ਲਹਿਰ ਚੱਲਦੀ ਹੈ ਤੇ ਉਸ ਤੋਂ ਬਾਅਦ ਜਦੋਂ Pawan Khajuria ਦੇ ਵੱਲੋਂ ਆਪਣੇ ਕਾਗਜ਼ ਦਾਖਲ ਕੀਤੇ ਜਾਂਦੇ ਨੇ, ਉਹ ਵੱਡਾ ਇਕੱਠ bjp ਦੇ ਲਈ ਵਿਪਤਾ ਖੜ੍ਹੀ ਕਰ ਦਿੰਦਾ। ਉਸ ਤੋਂ ਬਾਅਦ Pawan Khajuria ਲਗਾਤਾਰ ਮੀਟਿੰਗਾਂ ਕਰ ਰਹੇ ਨੇ, ਪਬਲਿਕ ਦੇ ਵਿੱਚ ਜਾ ਰਹੇ ਨੇ ਤੇ ਵੋਟਰਾਂ ਦੀ ਹਮਾਇਤ ਉਹਨਾਂ ਨੂੰ ਵੱਡੇ ਪੱਧਰ ਤੇ ਮਿਲ ਵੀ ਰਹੀ ਆ। Pawan Khajuria ਆਖਦਾ ਹੈ ਕਿ ਜਦੋਂ ਮੈਂ ਪਾਰਟੀ ਦਾ ਝੰਡਾ ਉਤਾਰ ਰਿਹਾ ਸੀ ਤਾਂ ਮੇਰੇ ਮਨ ਦੇ ਵਿੱਚ ਬਰਾਗ ਸੀ। ਉਹਨਾਂ ਦਾ ਕਹਿਣਾ ਸੀ ਕਿ ਮੈਂ ਪੈਂਤੀ ਸਾਲ ਪਾਰਟੀ ਦੇ ਲਈ ਕੰਮ ਕੀਤਾ, ਪਰ ਪਾਰਟੀ ਨੇ ਟਿਕਟ ਕੱਟਦਿਆਂ ਇੱਕ ਵਾਰ ਵੀ ਨਹੀਂ ਸੋਚਿਆ। Pawan Khajuria ਦੀ ਜਿੱਤ ਹੋਵੇਗੀ ਜਾਂ ਫਿਰ ਇਹ ਸੀਟ bjp ਦੀ ਝੋਲੀ ਪਵੇਗੀ ਜਾਂ ਫਿਰ ਇਹ ਕਿਸੇ ਹੋਰ ਦਾ ਭਵਿੱਖ ਤੈਅ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਦੀ ਘੜੀ bjp ਦੇ ਲਈ ਇਸ ਕਰਕੇ ਔਖਾ ਹੈ ਕਿ ਉਧਮਪੁਰ ਈਸਟ ਤੋਂ Pawan Khajuria ਚੋਣ ਮੈਦਾਨ ਦੇ ਵਿੱਚ ਨੇ, ਜਿਹੜੇ ਕਿ ਪੈਂਤੀ ਸਾਲਾਂ ਤੋਂ ਪਾਰਟੀ ਦੇ ਨਾਲ ਰਹੇ।